ਯੂਥ ਅਕਾਲੀ ਦਲ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਬੋਲੇ ਸੋ ਨਿਹਾਲ।
ਦੇ ਵਿੱਚ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ। ਅੱਜ ਦਾ ਜਿਹੜਾ ਸਾਡਾ ਮੁੱਖ ਮਕਸਦ ਹੈ ਕਿ ਜਿਹੜੇ ਸਾਡੇ ਐਸਓਆਈ, ਸਟੂਡੈਂਟ ਆਰਗਨਾਈਜੇਸ਼ਨ ਆਫ ਇੰਡੀਆ, ਜਿਹੜੀ ਸਾਡਾ ਵਿਦਿਆਰਥੀ ਵਿੰਗ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਸ ਦੇ ਜਿਹੜੇ ਪੰਜਾਬ ਪ੍ਰਧਾਨ ਨੇ ਸਰਦਾਰ ਰਣਬੀਰ ਸਿੰਘ ਜੀ ਢਿੱਲੋਂ ਸਾਹਿਬ, ਉਹ ਅੱਜ ਲੁਧਿਆਣੇ ਫੇਰੀ ਤੇ ਨੇ, ਕਿਉਂਕਿ ਪਿਛਲੇ ਦਿਨੀ ਜਿਹੜੀ ਭਰਤੀ ਹੋਈ ਹੈ ਉਹਦੇ ਵਿੱਚ ਜਿੱਥੇ ਵੱਖ-ਵੱਖ ਬਜ਼ੁਰਗਾਂ ਨੇ, ਵੀਰਾਂ ਭਰਾਵਾਂ ਨੇ, ਸਾਡੀਆਂ ਭੈਣਾਂ ਮਾਤਾਵਾਂ ਨੇ ਮੈਂਬਰਸ਼ਿਪ ਲਈ ਹੈ, ਉੱਥੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰ ਬਣੇ ਨੇ। ਉਹਨਾਂ ਨੌਜਵਾਨਾਂ ਨੂੰ ਐਸਓਆਈ ਦੇ ਪਲੇਟਫਾਰਮ ਤੇ, ਸਟੂਡੈਂਟ ਆਰਗਨਾਈਜੇਸ਼ਨ ਆਫ ਇੰਡੀਆ ਦੇ ਪਲੇਟਫਾਰਮ ਤੇ ਬਣਦਾ ਮਾਣ ਸਨਮਾਨ ਦੇਣ ਦੇ ਲਈ ਉਹ ਅੱਜ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਾਡੀ ਲੁਧਿਆਣੇ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਨਾਲ ਸਲਾਹ ਮਸ਼ਵਰਾ ਕਰਨ ਦੇ ਲਈ ਇੱਥੇ ਆ ਰਹੇ ਆ ਔਰ ਇੱਥੇ ਹੁਣ ਉਹਨਾਂ ਨੇ ਪ੍ਰੈਸ ਨੂੰ ਮੁਖਾਤਬ ਹੋਣਾ। ਸੋ ਇਹ ਅੱਜ ਦਾ ਸਾਡਾ ਜਿਹੜਾ ਵਿਸ਼ਾ ਹੈਗਾ ਉਹ ਇਹ ਹੈ।
ਅੱਛਾ ਸਰ, ਜਿੱਦਾਂ ਦੇਖਿਆ ਜਾਵੇ ਲੁਧਿਆਣੇ ਇੱਕ ਸੀਟ ਖਾਲੀ ਹੈ, ਜਿੱਦਾਂ ਉਹਦੀ ਅਕਾਲੀ ਦਲ ਦੀ ਚੋਣਾਂ, ਕਿੱਦਾਂ ਦੀ ਤਿਆਰੀ ਹੈ ਅਕਾਲੀ ਦਲ ਦੀ?
ਤਿਆਰੀ ਇਹ ਬਹੁਤ ਵਧੀਆ ਹੈਗੀ ਹੈ ਜੀ। ਪਾਰਟੀ ਜਿਹੜਾ ਵੀ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੋਂ ਇੱਥੇ ਸੇਵਾ ਕਰਨ ਦੇ ਲਈ ਹਲਕਾ ਵੈਸਟ ਦੇ ਵਿੱਚ ਦੇਗੀ, ਅਸੀਂ ਸਾਰੇ ਹੀ ਤਕੜੇ ਹੋ ਕੇ ਉਹਨੂੰ ਜਿਤਾਉਣ ਲਈ ਦਿਨ ਪਰ ਰਾਤ ਇੱਕ ਕਰਾਂਗੇ।
ਅੱਛਾ ਸਰ, ਜਿੱਦਾਂ ਦੇਖਿਆ ਜਾਵੇ ਮੈਂਬਰਸ਼ਿਪ ਬਣਾ ਰਹੇ ਸੀ ਲਗਾਤਾਰ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ, ਕਿੰਨਾ ਕੁ ਹੰਗਾਰਾ ਮਿਲਿਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ?
ਲੁਧਿਆਣੇ ਜ਼ਿਲ੍ਹੇ 'ਚ ਤਾਂ ਮੈਨੂੰ ਲੱਗਦਾ ਕੋਈ ਐਸੀ ਨੁੱਕੜ ਨਹੀਂ, ਕੋਈ ਗਲੀ ਨਹੀਂ, ਕੋਈ ਮੁਹੱਲਾ ਨਹੀਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਲੋਕਾਂ ਨੇ ਨਹੀਂ ਲਈ। ਤੋ ਤੁਹਾਡੇ ਕੈਮਰਿਆਂ ਦੇ ਜ਼ਰੀਏ ਤੁਸੀਂ ਦੇਖਿਆ ਕਿਵੇਂ ਆਪ ਮੁਹਾਰੇ ਲੋਕਾਂ ਨੇ ਆ ਕੇ ਵੱਡੀਆਂ ਮੀਟਿੰਗਾਂ ਕਰਾਈਆਂ ਔਰ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੇ ਆ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ।
ਤੇ ਅੱਜ ਮੀਟਿੰਗ ਕਿਹੜੀ ਜਗ੍ਹਾ ਹੋ ਰਹੀ?
ਅੱਜ ਦੀ ਮੀਟਿੰਗ ਜਿਹੜੀ ਹੈ ਉਹ ਸਰਕਟ ਹਾਊਸ ਦੇ ਵਿੱਚ ਰੱਖੀ ਗਈ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਐਸਓਆਈ ਦੇ ਪ੍ਰਧਾਨ ਆ ਰਹੇ ਨੇ ਔਰ ਨਾਲ ਸਾਡੀ ਲੁਧਿਆਣੇ ਜ਼ਿਲ੍ਹੇ ਦੀ ਲੀਡਰਸ਼ਿਪ ਹੈ, ਸਾਡੇ ਐਸਓਆਈ, ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਔਰ ਸਾਡੇ ਹਤੇਸ਼ਇੰਦਰ ਸਿੰਘ ਗਰੇਵਾਲ, ਸਰਦਾਰ ਸਿਮਰਨਜੀਤ ਸਿੰਘ ਜੀ ਢਿੱਲੋਂ ਸਾਹਿਬ, ਸਰਦਾਰ ਰਖਵਿੰਦਰ ਸਿੰਘ ਜੀ ਗਾਬੜੀਆ ਸਾਹਿਬ ਔਰ ਹੋਰ ਸਾਡੇ ਵੀਰ ਜੋਬਨਪ੍ਰੀਤ ਸਿੰਘ ਜੀ ਗਿੱਲ ਸਾਹਿਬ ਖੜੇ ਆ, ਜਤਿੰਦਰ ਖਾਲਸਾ ਜੀ ਖੜੇ ਆ, ਸਾਰੇ ਹੀ ਨੌਜਵਾਨ, ਤੇਜੀ ਗਰੇਵਾਲ ਜੀ, ਅਸੀਂ ਮਿਲ ਕੇ ਉਹਨਾਂ ਦੇ welcome ਦੇ ਲਈ ਇੱਥੇ ਇਕੱਤਰ ਹੋਏ।
Thank you. ਆਓ ਜੀ, ਆਓ ਜੀ।
ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਹੈ, ਉਹਦੇ ਵਿੱਚ ਨੌਜਵਾਨਾਂ ਨੇ ਵੱਡੀ ਪੱਧਰ ਤੇ ਆਪਣਾ ਰੋਲ ਅਦਾ ਕੀਤਾ, ਹਰ ਲੜਾਈ ਨੂੰ ਬਖੂਬੀ ਮੋਹਰਲੀ ਕਤਾਰ 'ਚ ਲੜਿਆ। ਅਸੀਂ ਇੱਥੇ ਵਿਸ਼ੇਸ਼ ਕਰਕੇ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦਾ ਨੌਜਵਾਨ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਉਣ ਲਈ ਅੱਜ ਵੀ ਉਸੇ ਜੋਸ਼ੋ ਖਰੋਸ਼ ਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜੀ ਵਿਉਂਤਬੰਦੀ ਢੰਗ ਨਾਲ ਲੜਾਈ ਲੜਨ ਲਈ ਤਿਆਰ।
ਆਫ ਇੰਡੀਆ ਸਾਡੇ ਪਾਰਟੀ ਦੇ ਨੈਸ਼ਨਲ ਪ੍ਰਧਾਨ ਨੇ, ਉਹ ਅੱਜ ਲੁਧਿਆਣੇ ਆ ਰਹੇ ਆ, ਜਿਨ੍ਹਾਂ ਦੇ ਸਵਾਗਤ ਵਾਸਤੇ ਜਿਹੜੇ ਨੌਜਵਾਨ ਨੇ ਉੱਥੇ ਇਕੱਠੇ ਹੋਏ ਨੇ।
ਤੇ ਕੀ ਮੈਸੇਜ ਹੈ ਜਿਹੜਾ ਅੱਜ ਦਾ ਯੂਥ ਜਿਹੜਾ ਬਿਲਕੁਲ ਲਗਾਤਾਰ ਇਹ ਤਾਂ ਮੈਂਬਰਸ਼ਿਪ ਵੀ ਬਣ ਰਹੀ ਹੈ ਔਰ ਕਿੰਨਾ ਕੁ ਸਹਿਯੋਗ ਮਿਲਿਆ?
ਸਹਿਯੋਗ ਬਹੁਤ ਵਧੀਆ ਜੀ। ਦੇਖੋ, ਨੌਜਵਾਨਾਂ ਦੀ ਪਹਿਲੀ ਪਸੰਦ ਹੀ ਸ਼੍ਰੋਮਣੀ ਅਕਾਲੀ ਦਲ ਰਹੀ ਆ, ਕਿਉਂਕਿ ਪਹੁੰਚ ਬੜੀ ਸੌਖੀ ਆ, ਹਰ ਵਰਕਰ ਪਾਰਟੀ ਪ੍ਰਧਾਨ ਨੂੰ ਮਿਲ ਸਕਦਾ ਵਾ, ਹਰ ਲੀਡਰ ਨੂੰ ਮਿਲ ਸਕਦਾ ਵਾ। ਇਸ ਕਰਕੇ ਪੰਜਾਬ 'ਚ ਤਾਂ ਜਦੋਂ ਵੀ ਤੁਸੀਂ ਬਾਕੀ ਪਾਰਟੀਆਂ ਦੇ ਮੁਕਾਬਲੇ ਦੇਖੋ, ਹਮੇਸ਼ਾ ਜਿਹੜਾ ਨੌਜਵਾਨ ਆ ਉਹ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਵੱਧ ਤੋਂ ਵੱਧ ਸ਼ੁਰੂ ਤੋਂ ਵੀ ਜੁੜਦਾ ਹੈ ਤੇ ਹੁਣ ਵੀ ਉਹਨਾਂ ਦੇ ਵਿੱਚ ਉਹੀ ਜੋਸ਼ ਹੈ।
ਕੀ ਕਹਿਣਾ ਚਾਹੋਗੇ, ਅੱਜ ਯੂਥ ਦੀ ਜਿਹੜੀ ਮੀਟਿੰਗ ਹੈ, ਬੜਾ ਵੱਡਾ ਹੰਗਾਮਾ ਮਿਲਿਆ।
ਮੈਂ ਸਾਰਿਆਂ ਤੋਂ ਪਹਿਲਾਂ ਤਾਂ ਲੁਧਿਆਣਾ ਜ਼ਿਲ੍ਹੇ ਦੀ ਜਿੰਨੀ ਵੀ ਸਮੁੱਚੀ ਸੀਨੀਅਰ ਲੀਡਰਸ਼ਿਪ ਹੈ ਤੇ ਮੇਰੇ ਨਾਲ ਖੜੇ ਜਿੰਨੇ ਵੀ ਸਾਡੇ ਯੂਥ ਵਾਲੇ ਵੀਰ ਹੈ, ਜਸਦੀਪ ਸਿੰਘ ਜੀ ਕੌਂਕੇ ਸਾਹਿਬ, ਹਮੇਸ਼ਾ ਸਾਡੇ ਸਿਰ ਤੇ ਹੱਥ ਰੱਖਣ ਵਾਲੇ ਸਾਡੇ ਵੱਡੇ ਵੀਰ ਕਿੰਦਾ ਜੀ, ਆਕਾਸ਼ ਭੱਠਲ ਜੀ ਤੇ ਦਰਜਾ ਬਦਰਜਾ ਜਿੰਨੇ ਵੀ ਯੂਥ ਵੀਰ ਪਹੁੰਚੇ ਇੱਥੇ ਅਹੁਦੇਦਾਰ, ਮੈਂ ਇਹਨਾਂ ਸਾਰਿਆਂ ਦਾ ਇੱਥੇ ਐਡਾ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕਰਨ ਤੇ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਤੇ ਸਾਡੀ ਅੱਜ ਵਾਲੀ ਜਿਹੜੀ ਮੀਟਿੰਗ ਹੈ ਉਹਦਾ ਮਕਸਦ ਵੀ ਇਹੀ ਹੈ ਕਿ ਜਿਹੜਾ ਯੂਥ ਹੈ ਇਹ ਕਿਸੇ ਵੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ, ਕਿਸੇ ਵੀ ਪਾਰਟੀ ਦੀ ਸਭ ਤੋਂ ਵੱਡੀ ਤਾਕਤ ਯੂਥ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਅਸੀਂ ਮੈਂਬਰਸ਼ਿਪ ਡਰਾਈਵ ਚਲਾਈ ਹੈ ਤੇ ਸਾਨੂੰ ਇਹ ਗੱਲ ਦੱਸਦਿਆਂ ਬੜੀ ਖੁਸ਼ੀ ਹੈ ਵੀ ਪਹਿਲੀ ਵਾਰੀ ਹਿਸਟਰੀ ਦੇ ਵਿੱਚ ਜਿਹੜੀ ਸਾਡੀ ਮੈਂਬਰਸ਼ਿਪ ਡਰਾਈਵ ਸੀ, ਅਸੀਂ ਯੂਨੀਵਰਸਿਟੀਜ਼ ਤੇ ਕਾਲਜਸ ਦੇ ਵਿੱਚ ਲੈ ਕੇ ਗਏ ਸੀ ਤੇ ਸਾਨੂੰ ਐਡਾ ਵੱਡਾ ਹੰਗਾਰਾ ਮਿਲਿਆ। ਲਗਭਗ ਅਸੀਂ 30 ਤੋਂ 35 ਹਜ਼ਾਰ ਦੇ ਕਰੀਬ ਜਿਹੜੀ ਕਾਲਜ ਤੇ ਯੂਨੀਵਰਸਿਟੀਆਂ ਦੇ ਵਿੱਚੋਂ ਯੂਥ ਦੀ ਮੈਂਬਰਸ਼ਿਪ ਡਰਾਈਵ ਕਰਕੇ ਤੇ ਪਾਰਟੀ ਦੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਾ ਕੇ ਆਏ ਹਾਂ। ਇੱਕ ਤਾਂ ਅਸੀਂ ਸਾਰੇ ਯੂਥ ਵਾਲੇ ਵੀਰਾਂ ਦਾ ਧੰਨਵਾਦ ਕਰਨ ਲਈ ਤੇ ਦੂਜਾ ਅੱਜ ਸਭ ਤੋਂ ਵੱਧ ਪੰਜਾਬ ਨੂੰ ਵੱਡੀ ਜਿਹੜੀ ਮਾਰ ਪੈ ਰਹੀ ਹੈ ਕਿ ਅੱਜ ਪੰਜਾਬ ਦੇ ਵਿੱਚ ਝੂਠ ਵੇਚਿਆ ਜਾ ਰਿਹਾ। ਅੱਜ ਝੂਠ ਤੇ ਸੱਚ ਵਿਚਲਾ ਜਿਹੜਾ ਪਾੜਾ ਆ ਉਹਨੂੰ ਆਪਾਂ ਕਿਵੇਂ ਸਮਝਣਾ, ਆਪਦੀ ਜਿਹੜੀ ਖੇਤਰੀ ਪਾਰਟੀ ਉਹਦੇ ਵੱਲੇ ਕੀਤੇ ਕੰਮ ਨੇ, ਜਿਹੜੇ ਕੰਕਰੀਟ ਚੀਜ਼ਾਂ ਨੇ, ਉਹਨਾਂ ਨੂੰ ਆਪਣੇ ਯੂਥ ਵਾਲੇ ਵੀਰਾਂ ਦੇ ਵਿੱਚ ਕਿਵੇਂ ਲੈ ਕੇ ਜਾਣਾ, ਕਿਵੇਂ ਅਸੀਂ ਗਾਂਹ ਆਉਣ ਵਾਲੇ ਯੂਥ ਦੇ ਜਿਹੜੇ ਕਾਲਜਾਂ ਦੇ ਵਿੱਚ ਢਾਂਚਾ ਉਹਨੂੰ ਅਸੀਂ ਜਥੇਬੰਦ ਕਰਨਾ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਆਪਦੀ ਸਾਰੀ ਸੀਨੀਅਰ ਲੀਡਰਸ਼ਿਪ ਨਾਲ, ਯੂਥ ਵਾਲੇ ਭਰਾਵਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਵਾਸਤੇ ਅੱਜ ਇੱਥੇ ਇਕੱਤਰ ਹੋਏ ਹਾਂ। ਤੇ ਮੈਂ ਸਾਰਿਆਂ ਦਾ ਇੱਕ ਵਾਰ ਫਿਰ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡਾ ਸੋਹਣਾ ਪ੍ਰੋਗਰਾਮ ਆਰਗੇਨਾਈਜ਼
ਤੇ ਸਰ, ਕਿੰਨੀਆਂ ਮੀਟਿੰਗਾਂ ਹੁਣ ਤੱਕ ਤੁਸੀਂ ਪੰਜਾਬ ਦੀਆਂ ਕਵਰ ਕਰ ਚੁੱਕੇ ਹੋ, ਕਿੰਨੇ?
ਮੈਂ ਲਗਭਗ ਜੀ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ, ਕਿਉਂਕਿ ਪਹਿਲਾਂ ਐਸਓਆਈ ਦਾ ਜਿਹੜਾ ਕਿ ਮੈਂ ਆਪ ਖੁਦ ਜੇ ਦੱਸਦਾ ਤੇ ਮੈਂ ਗਰਾਊਂਡ ਤੇ ਕੰਮ ਕਰਕੇ ਇੱਥੋਂ ਤੱਕ ਪਹੁੰਚਿਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਇੱਕ ਆਮ ਘਰ ਦੇ ਨੌਜਵਾਨ ਨੂੰ ਮੌਕਾ ਦਿੱਤਾ ਤੇ ਮੇਰੀ ਕੋਸ਼ਿਸ਼ ਵੀ ਇਹ ਹੈ ਕਿ ਮੈਂ ਹਰ ਕਾਲਜ ਦੇ ਵਿੱਚ ਜਾ ਕੇ ਤੇ ਕਾਲਜ ਦੇ ਵਿੱਚ ਪੜ੍ਹਨ ਵਾਲਾ ਯੂਥ ਹੈ ਜਿਹੜਾ, ਪਾਰਟੀ ਦੇ ਪ੍ਰਤੀ ਜਿਹੜਾ ਕਮਿਟਡ ਯੂਥ ਹੈ, ਚੰਗੇ ਕਿਰਦਾਰ ਵਾਲਾ ਯੂਥ ਹੈ ਜਿਹੜਾ, ਉਹਨਾਂ ਨੂੰ ਅੱਗੇ ਆ ਕੇ ਪਾਰਟੀ ਦੇ ਵਿੱਚ ਕੰਮ ਕਰਨ ਦਾ ਮੌਕਾ ਦਈਏ। ਮੈਂ ਲਗਭਗ ਚਾਰ ਜ਼ਿਲ੍ਹੇ ਪੈਂਡਿੰਗ ਹੈ ਜੀ, ਇੱਕ ਲੁਧਿਆਣਾ ਪੈਂਡਿੰਗ ਸੀ ਅੱਜ ਤੋਂ ਪਹਿਲਾਂ, ਬਰਨਾਲਾ ਪੈਂਡਿੰਗ ਸੀ, ਕਪੂਰਥਲਾ ਪੈਂਡਿੰਗ ਸੀ ਤੇ ਗੁਰਦਾਸਪੁਰ, ਚਾਰ ਜ਼ਿਲ੍ਹੇ ਸੀ। ਬਾਕੀ ਮੈਨੂੰ ਲੱਗਦਾ ਮੈਂ 100 ਦੇ ਕਰੀਬ ਜਿਹੜੇ ਕਾਲਜਾਂ ਦੇ ਵਿੱਚ ਜਾ ਕੇ ਆਪਦੀਆਂ ਟੀਮਾਂ ਬਣਾਤੀਆਂ, ਲਗਭਗ ਸਾਰਾ ਪੰਜਾਬ ਕਵਰ ਕਰ ਲਿਆ। ਅੱਜ ਬੜੀ ਖੁਸ਼ੀ ਹੈ ਵੀ ਲੁਧਿਆਣਾ ਜਿਹੜਾ ਸਾਡਾ ਪੈਂਡਿੰਗ ਸੀ, ਇੱਥੇ ਵੀ ਅਸੀਂ ਆਪਦੀ ਪਹਿਲੀ ਮੀਟਿੰਗ ਕਰਕੇ ਤੇ
ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਮੇਰਾ ਸਵਾਲ ਆ, ਉਹਨੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਦੋਹਾਂ ਨੂੰ ਉਤਾਰਤਾ, ਨਵੇਂ ਲਾਤੇ। ਇਹ ਹੁਣ ਦੀ ਡਿਵੈਲਪਮੈਂਟ ਆ ਵੀ ਤੁਸੀਂ ਵੀ ਤੁਹਾਡੀ ਪਾਰਟੀ ਆ, ਤੁਹਾਡਾ ਮਤਲਬ ਨਾਲ ਤੁਸੀਂ ਜੁੜੇ ਹੋ। ਤੁਹਾਡਾ ਇਹਦੇ ਬਾਰੇ ਕੀ ਪ੍ਰਤੀਕਰਮ?
ਵੇਖੋ, ਪਹਿਲੀ ਗੱਲ ਤੇ ਇਹ ਸੀ ਜੀ, ਵੇਖੋ ਇਹ ਧਾਰਮਿਕ ਇਸ਼ੂ ਹੈ, ਮੈਂ ਇਹਦੇ ਤੇ ਕੋਈ ਸਟੇਟਮੈਂਟ ਦਿੰਦਾ ਮੈਂ ਸੋਹਣਾ ਨਹੀਂ ਲੱਗਦਾ, ਕਿਉਂਕਿ ਮੈਂ ਆਪ ਹੀ ਆ ਜਿਹੜਾ ਪੂਰਨ ਗੁਰਸਿੱਖ ਨਹੀਂ ਆ ਤੇ ਸਾਡੀ ਐਸਜੀਪੀਸੀ ਦੀ ਐਗਜ਼ੈਕਟਿਵ ਕਮੇਟੀ ਆ ਜਿਹੜੀ, ਉਹਦਾ ਮਸਲਾ। ਬਾਕੀ ਜਿਹੜੀ ਤੁਸੀਂ ਸਵਾਲ ਕੀਤਾ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਬਦਲੇ ਗਏ ਆ, ਇਹ ਫੈਸਲਾ ਜਿਹੜਾ ਐਸਜੀਪੀਸੀ ਦਾ ਸੀ ਤੇ ਜਿਹੜੇ ਹੁਣ ਵੀ ਜਥੇਦਾਰ ਲੱਗੇ, ਮੈਂ ਇੰਨਾ ਪੜਿਆ ਸੀ ਵੀ ਜਿਹੜੇ ਕਾਰਜਕਾਰੀ ਜਥੇਦਾਰ ਲੱਗਿਆ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਉਹ 40 ਸਾਲ ਦੇ ਨੌਜਵਾਨ ਨੇ, ਹਿਸਟੋਰੀਅਨ ਨੇ, 4 ਤੋਂ 5 ਉਹਨਾਂ ਨੇ ਕਿਤਾਬਾਂ ਲਿਖੀਆਂ ਤੇ ਉਹ ਵੀ ਸਾਰਾ ਪਰਿਵਾਰ ਜਿਹੜਾ ਗੁਰਸਿੱਖ ਪਰਿਵਾਰ ਹੈ ਤੇ ਯਤੀਮ ਤੇ ਅਨਾਥ ਬੱਚਿਆਂ ਦੀ 12 ਸਾਲ ਤੋਂ ਸੇਵਾ ਕਰ ਰਹੇ, ਉਹ ਸੰਸਥਾਵਾਂ ਵੱਖ-ਵੱਖ ਚਲਾ ਰਹੇ ਆ। ਸੋ ਮੈਨੂੰ ਲੱਗਦਾ ਵੀ ਜੋ ਵੀ ਫੈਸਲਾ ਲਿਆ ਗਿਆ ਐਸਜੀਪੀਸੀ ਵੱਲੋਂ ਸੋਚ ਸਮਝ ਕੇ ਲਿਆ।
ਪ੍ਰਧਾਨ ਜੀ, ਗੱਲ ਕਰੀਏ, ਤੁਸੀਂ ਯੂਥ ਦੀ ਗੱਲ ਕੀਤੀ, ਇੱਕ ਪਾਸੇ ਜਿਹੜਾ ਲਗਾਤਾਰ ਸਰਕਾਰ ਦੇ ਵੱਲੋਂ ਜਿਹੜੇ ਯਤਨ ਜਾਰੀ ਨੇ ਨਸ਼ਾ ਖਤਮ ਕਰਨ ਦੀ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਵੇਖੋ, ਮੈਂ ਤੁਹਾਡੇ ਮੀਡੀਆ ਦੇ ਅਦਾਰੇ ਦੇ ਸਾਹਮਣੇ ਹਿੱਕ ਠੋਕ ਕੇ ਕਹਿਣਾ, ਜਿਵੇਂ ਆਮ ਆਦਮੀ ਪਾਰਟੀ ਵਾਲੇ ਥਾਂ ਥਾਂ ਤੇ ਜਾ ਕੇ ਬਿਕਰਮ ਜੀ ਦੇ ਪੋਸਟਰ ਲਾਉਂਦੇ ਸੀ ਨਾ, ਮੈਂ ਠੋਕ ਕੇ ਕਹਿਣਾ, ਹਿੱਕ ਠੋਕ ਕੇ, ਕਿ ਪਿੰਡ ਪਿੰਡ ਦੇ ਵਿੱਚ, ਗਲੀ ਗਲੀ ਦੇ ਵਿੱਚ ਚਿੱਟਾ ਵੇਚ ਰਿਹਾ, ਸਿਰਫ ਨਾਟਕ ਕਰ ਰਿਹਾ। ਭਗਵੰਤ ਮਾਨ ਨੇ ਪਰਚਾ ਦਰਜ ਕਰਨਾ, ਪਰਚਾ ਦਰਜ ਕਰ ਲੇ। ਕਿਸਾਨਾਂ ਤੇ ਪਰਚੇ ਦਰਜ ਕਰਕੇ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਦਬਣੇ। ਤਹਿਸੀਲਦਾਰਾਂ ਨੂੰ, ਵਪਾਰੀਆਂ ਨੂੰ, ਹਰ ਤਬਕੇ ਨੂੰ ਦਬਕਾਉਣ ਦੀ ਕੋਸ਼ਿਸ਼ ਕੀਤੀ। ਕਿਹਨੂੰ ਕਿਹਨੂੰ ਰੋਕੋਗੇ? ਇੱਥੇ ਪਟਿਆਲਾ ਯੂਨੀਵਰਸਿਟੀ ਦੇ ਬਾਹਰ ਕੱਲ ਸਟੂਡੈਂਟ ਧਰਨਾ ਲਾ ਰਹੇ ਕਿਉਂਕਿ 3 ਸਾਲਾਂ ਤੋਂ ਉਹਨਾਂ ਨੂੰ ਵੀਸੀ ਨਹੀਂ ਰਿਸੀਵ ਹੋਇਆ। ਠੀਕ ਹੈ, ਹਿੱਕ ਠੋਕ ਕੇ ਕਹਿਣਾ ਕਿ ਸਿਰਫ ਨਾਟਕ ਕਰ ਰਿਹਾ, ਗਲੀ ਗਲੀ ਦੇ ਵਿੱਚ ਨਸ਼ਾ ਵੇਚ ਰਿਹਾ। ਤੁਸੀਂ ਪੰਜਾਬ ਦੇ ਵਿੱਚ ਜਾ ਕੇ ਸਰਵੇ ਕਰ ਲਓ, ਜੇ ਪਿਛਲੀਆਂ ਸਰਕਾਰਾਂ ਦੇ ਵਿੱਚ 1% ਨਸ਼ਾ ਸੀ, ਅੱਜ 100% ਪਿੰਡਾਂ ਦੇ ਵਿੱਚ ਨਸ਼ਾ।
ਲੱਗਦਾ ਵੀ 2027 ਦੇ ਵਿੱਚ ਚੌਕੇ ਛੱਕੇ ਮਾਰਨਗੇ ਸ਼੍ਰੋਮਣੀ ਅਕਾਲੀ ਦਲ?
ਬਿਲਕੁਲ, ਪੂਰੀ ਚੜ੍ਹਦੀ ਕਲਾ ਦੇ ਵਿੱਚ ਅਕਾਲੀ ਦਲ ਰਿਹਾ ਹਮੇਸ਼ਾ ਤੇ ਗਾਂਹ ਵੀ ਰਹੂਗਾ। ਅੱਜ ਜਿਹੜਾ ਯੂਥ ਇਕੱਠਾ ਹੋਇਆ, ਇਹ ਆਉਣ ਵਾਲੀ ਪੰਜਾਬ ਦੀ ਨਵੀਂ ਇਬਾਰਤ ਲਿਖਣਗੇ, ਇਹਨਾਂ ਨੇ ਅਕਾਲੀ ਦਲ ਨੂੰ ਤਗੜਾ ਕਰਨਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.